ਅੰਮ੍ਰਿਤਸਰ 'ਚ ਇੱਕ ਹਿੰਦੂ ਪਰਿਵਾਰ ਵਿੱਚ ਪੈਦਾ ਹੋਏ ਪੁੱਤਰ ਉਸਦੇ ਪਿਤਾ ਦੇ ਕਹਿਣ ਤੇ ਕਤਲ ਕੀਤਾ ਗਿਆ ਤਾਂ ਪੀੜਤ ਪਰਿਵਾਰ ਨੇ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ ਅਤੇ ਸੰਤ ਸਮਾਜ ਤੋਂ ਇਨਸਾਫ ਦੀ ਮੰਗ ਕੀਤੀ ਅਤੇ ਆਪਣੇ ਪਿਤਾ ਅਤੇ ਮਤਰੇਈ ਮਾਂ ਵਿਰੁੱਧ ਕਾਰਵਾਈ ਦੀ ਮੰਗ ਕੀਤੀ। ਜਗਤ ਗੁਰੂ ਅਸ਼ਨੀਲ ਮਹਾਰਾਜ ਜੀ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਉਹ ਪੁਲਿਸ ਪ੍ਰਸ਼ਾਸਨ ਅਤੇ ਬਾਲ ਭਲਾਈ ਕੋਲੋਂ ਇਨਸਾਫ ਦਿਵਾਉਣ ਲਈ ਮਿਲ ਕੇ ਕੰਮ ਕਰਨਗੇ।
ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ, ਕਾਲੀ ਸੈਨਾ ਰਾਸ਼ਟਰੀ ਉਪਅਧਿਅਕਸ਼। ਅੱਜ ਇੱਕ ਬੱਚਾ ਆਇਆ ਹੈ ਅ, ਕ੍ਰਿਸ਼ਨ ਖੋਸਲਾ, ਜਿਸ ਨੇ ਆਪਣੇ ਦਾਦਾ ਜੀ ਦੇ ਨਾਲ ਆਇਆ, ਜਸਪਾਲ ਖੋਸਲਾ ਜੀ ਦੇ ਨਾਲ ਆਇਆ ਆ। ਇਹਨਾਂ ਦਾ ਆਰੋਪ ਹੈ ਕਿ ਇਹਦੇ ਫਾਦਰ ਹੈਗੇ ਨੇ ਰਜੀਵ ਖੋਸਲਾ ਜੀ, ਜਿਨ੍ਹਾਂ ਨੇ ਇਸ ਕ੍ਰਿਸ਼ਨ ਅ, ਖੋਸਲੇ ਨੂੰ ਦਿੱਲੀ ਤੱਕ ਜਾ ਕੇ ਮੁਸਲਮਾਨਾਂ ਦੇ ਹਵਾਲੇ ਕੀਤਾ ਆ, ਕਿ ਇਹਦੀ ਮੁਸਲਮਾਨਾਂ ਨੂੰ ਇਹਨੇ ਵੇਚ ਦਿੱਤਾ ਆ, ਜਿਹੜਾ ਕਿ ਇੱਥੇ ਉਹਨਾਂ ਦਾ ਨੈਟਵਰਕ ਚੱਲਦਾ ਪਿਆ ਛੇਹਰਟੇ ਦੇ ਵਿੱਚ। ਉਹ ਵੀ ਆਪਾਂ ਚੰਦ ਦਿਨਾਂ ਦੇ ਵਿੱਚ ਨੈਟਵਰਕ ਦਾ ਵੀ ਪਤਾ ਕਰਾਵਾਂਗੇ, ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਜਿਹੜਾ ਕਿ ਇੱਥੇ ਨੈਟਵਰਕ ਚੱਲਦਾ ਪਿਆ ਉਹਦਾ ਪਰਦਾ ਫਾਸ਼ ਕੀਤਾ ਜਾਵੇ। ਪਰ ਇਹ ਬੱਚੇ ਨੂੰ ਇੱਕ ਹਿੰਦੂ ਹੋਣ ਦੇ ਨਾਲ, ਸਨਾਤਨੀ ਹੋਣ ਦੇ ਨਾਤੇ ਉਹਨਾਂ ਨੇ ਇਹਨੂੰ ਜਮਾ ਜਾਮਾ ਮਸਜਿਦ ਦੇ ਵਿੱਚ ਗਊ ਮਾਸ ਖਵਾਇਆ ਆ। ਫਿਰ ਉਸ ਤੋਂ ਬਾਅਦ ਇਹਨੂੰ ਕੁਰਾਨ ਧੱਕੇ ਨਾਲ ਪੜ੍ਹਾਉਂਦੇ ਰਹੇ ਨੇ। ਇਸ ਬੱਚੇ ਦੀ ਉਹਨਾਂ ਨੇ ਸੁੰਨਤ ਕਰਾਈ ਆ। ਇਹ ਜਿਹੜੀ ਕਿ ਬਰਦਾਸ਼ਤ ਤੋਂ ਬਾਹਰ ਹੈਗੀ ਆ। ਇਹ ਜਿਹੜਾ ਇਹਨਾਂ ਦਾ ਇਹਨਾਂ ਨੇ ਨੈਟਵਰਕ ਇੱਥੇ ਬਣਾਇਆ ਆ, ਮੈਂ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਤੇ ਡੀਜੀਪੀ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਆ ਕਿ ਜਿਹੜਾ ਇਹ ਨੈਟਵਰਕ ਚੱਲਦਾ ਪਿਆ ਧਰਮ ਪਰਿਵਰਤਨ ਦਾ ਧੱਕੇ ਨਾਲ, ਉਹਨਾਂ ਨੂੰ ਪਰਦਾ ਫਾਸ਼ ਕੀਤਾ ਜਾਵੇ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਬੱਚੇ ਨੇ ਦੱਸਿਆ ਹੈ ਕਿ ਪੰਜਾਬ ਦੇ ਹੋਰ ਵੀ ਬੱਚੇ ਹੈਗੇ ਨੇ ਜਿਹੜੇ ਉਹਨਾਂ ਦੇ ਚੰਗਲ ਦੇ ਵਿੱਚ ਫਸੇ ਨੇ। ਇਹ ਬੱਚਾ ਉੱਥੋਂ ਅਹ, ਦੌੜ ਕੇ ਆਇਆ ਆ, ਉਹਨਾਂ ਦੇ ਚੰਗਲ ਚੋਂ ਨਿਕਲ ਕੇ ਆਇਆ ਆ ਤੇ ਆ ਕੇ ਉਹਨੇ ਆ ਕੇ ਜਿਹੜੀ ਆਪਣੇ ਨਾਲ ਉਹਦੇ ਨਾਲ ਹੱਡ ਬੀਤੀ ਉਹਨੇ ਆਪਣੀ ਦ- ਦੱਸੀ ਆ ਕੇ ਕਿ ਮੇਰੇ ਫਾਦਰ ਨੇ, ਮੇਰੀ ਜਿਹੜੀ ਮਤਰਈ ਮਾਂ ਆ, ਉਹਨੇ ਮੈਨੂੰ ਉੱਥੇ ਵੇਚਿਆ ਆ, ਕਿ ਮੇਰਾ ਧਰਮ ਪਰਿਵਰਤਨ ਕਰਵਾਇਆ ਆ। ਇਹ ਬੜੀ ਮੰਦਭਾਗੀ ਗੱਲ ਆ ਕਿ ਸਾਡੇ ਛੇਹਰਟੇ ਦੇ ਵਿੱਚ ਹੋ ਕੇ, ਇੱਕ ਸਨਾਤਨੀ ਹੋ ਕੇ ਉਹ ਮੁਸਲਮਾਨਾਂ ਨਾਲ ਰਲ ਕੇ ਧਰਮ ਪਰਿਵਰਤਨ ਕਰਾ ਰਿਹਾ ਹੈ। ਇਹਨੂੰ ਅਸੀਂ ਕਦੀ ਨਹੀਂ ਛੱਡਾਂਗੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ।
ਇਹ ਤੁਹਾਡੇ ਇਨਸਾਫ ਲੈਣ ਵਾਸਤੇ ਆਏ?
ਅੱਜ ਇਹ ਇੱਥੇ ਆਏ ਨੇ ਕਿ ਸਾਡੇ ਨਾਲ ਧੱਕਾ ਹੋਇਆ ਆ ਤੇ ਸਾਡੀ ਮਦਦ ਕੀਤੀ ਜਾਵੇ। ਇਸ ਸਬੰਧ ਵਿੱਚ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ ਆ। ਉਹਨਾਂ ਨੇ ਆਖਿਆ ਕਿ ਇਹ ਬੱਚਾ ਛੋਟਾ ਆ, ਇਹਦੀ ਬਾਲਯੋਗ ਕਮਿਸ਼ਨ ਹੈਗਾ ਆ ਇਹ ਅੰਮ੍ਰਿਤਸਰ ਡੀਸੀ ਆਫਿਸ ਦੇ ਉੱਪਰ, ਚਿਲਡਰਨ ਵੈਲਫੇਅਰ ਜਿਹੜਾ ਵੀ ਹੈਗਾ, ਉੱਥੇ ਇਹਦੇ ਅਗੇਂਸਟ ਉਹਨਾਂ ਨੇ ਲਿਖ ਕੇ ਭੇਜਤਾ ਹੋਇਆ ਆ ਤੇ ਬੱਚੇ ਨੂੰ ਉਹਨਾਂ ਨੇ ਬੁਲਾਇਆ ਵੀ ਆ। ਬੁਲਾ ਕੇ ਤੇ ਅਸੀਂ ਸੋਮਵਾਰ ਜਾਵਾਂਗੇ, ਉਹ ਜਿਹੜਾ ਚਾਈਲਡ ਵੈਲਫੇਅਰ ਅਫਸਰ ਹੈਗਾ ਉਹਨੂੰ ਮਿਲਾਂਗੇ ਤੇ ਇਹਦੇ ਬੱਚੇ ਦਾ ਮੈਡੀਕਲ ਕਰਾਵਾਂਗੇ ਕਿ ਜਿਹੜੀ ਇਹਦੀ ਸੁੰਨਤ ਕਰਾਈ ਧੱਕੇ ਨਾਲ ਉਹ ਕਾਹਦੇ ਵਾਸਤੇ ਕਰਾਈ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਮੈਂ ਮੇਰਾ ਨਾਮ ਕ੍ਰਿਸ਼ਨਾ ਹੈਗਾ ਜੀ। ਮੈਂ ਅੱਜ ਗੁਰੂ ਜੀ ਕੋਲ ਆਇਆ ਸੀ ਅਤੇ ਮੈਨੂੰ ਗੁਰੂ ਜੀ 'ਤੇ ਫੁੱਲ ਪੂਰਾ ਯਕੀਨ ਹੈ ਕਿ ਗੁਰੂ ਜੀ ਸਾਨੂੰ ਪ੍ਰਸ਼ਾਸਨ ਤੋਂ ਇਨਸਾਫ ਦਿਵਾਉਗੇ ਅਤੇ ਮੇਰੇ ਪਿਓ 'ਤੇ ਸਖਤ ਤੋਂ ਸਖਤ ਕਾਰਵਾਈ ਕਰਵਾਉਣਗੇ।
ਕੀ ਹੋਇਆ ਕੀ ਤੁਹਾਡਾ?
ਮੇਰੇ ਨਾਲ ਮੇਰੇ ਪਿਓ ਨੇ ਮੇਰਾ ਧਰਮ ਪਰਿਵਰਤਨ ਕਰਵਾਇਆ ਜੀ।
ਕਿਸ ਤਰ੍ਹਾਂ ਕਰਿਆ, ਕਿੱਥੇ ਗਏ?
ਮੇਰਾ ਭਟਕਲ ਨਾਮ ਦਾ ਸ਼ਹਿਰ ਹੈਗਾ ਵਾ। ਪਹਿਲੇ ਮੈਨੂੰ ਪਾਪਾ ਮੇਰੇ ਦਿੱਲੀ ਤੱਕ ਛੱਡਣ ਗਏ ਮੁਸਲਮਾਨਾਂ ਦੇ ਨਾਲ। ਉਹਨਾਂ ਨੇ ਮੈਨੂੰ ਜਾਮਾ ਮਸਜਿਦ ਦੇ ਬੈਕ ਸਾਈਡ 'ਤੇ ਗਊ ਮਾਸ ਖਵਾਇਆ ਉੱਥੇ, ਅਤੇ ਉਸ ਤੋਂ ਬਾਅਦ ਮੈਨੂੰ ਅੱਗੇ ਨਾ ਨਿਊ ਦਿੱਲੀ ਤੋਂ ਮੇਰੀ ਟ੍ਰੇਨ ਹੈਗੀ ਸੀ, ਟ੍ਰੇਨ 'ਚ ਮੈਨੂੰ ਬਹਾਇਆ ਅਤੇ ਅੱਗੇ ਭੇਜਤਾ ਮੈਨੂੰ ਭਟਕਲ ਨਾਮ ਦੇ ਸ਼ਹਿਰ 'ਚ।
ਹੂੰ
ਉੱਥੇ ਮੇਰੀ ਇਹਨਾਂ ਨੇ ਸੁੰਨਤ ਕਰਵਾਤੀ ਹੈ ਅਤੇ ਮੈਂ ਉੱਥੇ ਤੰਗ ਹੈਗਾ ਸੀ, ਤੰਗ ਪਰੇਸ਼ਾਨ ਹੈਗਾ ਸੀ। ਪਾਪਾ ਨੂੰ ਫੋਨ ਕਰਦਾ ਸੀ, ਪਾਪਾ ਕਹਿੰਦੇ ਜਿੱਦਾਂ ਤੈਨੂੰ ਰੱਖਦੇ ਉੱਦਾਂ ਰੱਖ ਰਹਿ ਤੂੰ।
ਹੂੰ
ਅਤੇ ਮੈਂ ਇਸੇ ਹੀ ਥਰੂ ਹੁਣ ਮਹਾਰਾਜ ਜੀ ਕੋਲ ਆਇਆ ਵਾਂ ਕਿ ਮਹਾਰਾਜ ਜੀ, ਮੈਂ ਬੜੀ ਮੁਸ਼ਕਿਲ ਉੱਥੋਂ ਨਿਕਲ ਕੇ ਆਇਆ ਵਾਂ, ਹੁਣ ਮਹਾਰਾਜ ਜੀ ਸਾਡਾ ਇਨਸਾਫ ਕਰਵਾਉਣਗੇ।
ਤੇ ਕਿਉਂ ਭੇਜਿਆ ਤੁਹਾਡੇ ਪਿਤਾ ਤੁਹਾਨੂੰ ਉੱਥੇ?
ਉੱਥੇ ਵੇਚਤਾ ਹੋਇਆ ਮੈਨੂੰ।
ਹੂੰ
ਕਦੀ ਉਹਨਾਂ ਕੋਲ ਪੰਜਾਹ ਹਜ਼ਾਰ ਮੰਗਾਉਂਦੇ, ਕਦੀ ਸੱਠ ਹਜ਼ਾਰ ਮੰਗਾਉਂਦੇ ਸੀ। ਆਪਣੇ ਅਕਾਊਂਟ 'ਚ ਟ੍ਰਾਂਸਫਰ ਨਹੀਂ ਕਰਵਾਉਂਦੇ, ਕਿ ਅਲੱਗ ਅਲੱਗ ਲੋਕਾਂ ਦੇ ਅਕਾਊਂਟ 'ਚ ਟ੍ਰਾਂਸਫਰ ਕਰਕੇ ਉਹਨਾਂ ਕੋਲ ਪੈਸੇ ਲੈ ਲੈਂਦੇ ਸੀ।
ਹੂੰ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਕਾਰਵਾਈ ਚਾਹੁੰਦਾ ਜੀ, ਮੇਰੇ ਪਿਓ 'ਤੇ ਕਾਰਵਾਈ ਹੋਣੀ ਚਾਹੀਦੀ।